Audio Jungle.
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰੰਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਭੁੰਗਰਨੀ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਦੇ ਛੋਹ ਪ੍ਰਾਪਤ ਸਥਾਨ ਤੇ, ਜੋ ਕਿ ਅੱਜ ਗੁਰਤਾ ਗੱਦੀ ਦਿਵਸ ਮਨਾਇਆ ਗਿਆ। ਗੁਰੂ ਹਰਿ ਸਾਹਿਬ ਸੱਤਵੀਂ ਪਾਤਸ਼ਾਹ ਜੀ ਜੋ ਹਰੀਆ ਬੇਲਾ ਤੋਂ ਹੁੰਦੇ ਹੋਏ ਬਾਈ ਸੌ ਘੋੜਸਵਾਰ ਦੇ ਨਾਲ ਇਸ ਨਗਰ ਵਿੱਚ ਪਹੁੰਚੇ ਸਨ, ਜਿੱਥੇ ਕਿ ਦੁਪਹਿਰਾ ਕੱਟ ਕੇ ਇੱਥੋਂ ਬਬੇਲੀ ਨਗਰ ਦੇ ਵਿੱਚ ਗਏ, ਕਿ ਜੋ ਕਿ ਅੱਜ ਇਸ ਨਗਰ ਭੁੰਗਰਨੀ ਵਿੱਚ ਗੁਰਤਾ ਗੱਦੀ ਦਿਵਸ ਮਨਾਉਂਦੇ ਹੋਏ ਜੋ ਕਿ ਅਹ, ਕਥਾਵਾਚਕ ਸਰਬਜੀਤ ਸਿੰਘ ਜਲੰਧਰ ਵਾਲੇ, ਉਹਨਾਂ ਨੇ ਕਥਾ ਵਿਚਾਰਾਂ ਉਹਨਾਂ ਦੀ ਸੁਣੀਆਂ ਅਤੇ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਗੁਰਤਾ ਗੱਦੀ ਦਿਵਸ ਦੀ। ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਤਿਹਾਸਕ ਪਿੰਡ ਪਿੰਡ ਭੁੰਗਰਨੀ ਵਿਖੇ ਸ੍ਰੀ ਗੁਰੂ ਹਰਿ ਸਾਹਿਬ ਦੀ ਗੁਰਤਾ ਗੱਦੀ ਦਾ ਦਿਵਸ ਮਨਾਇਆ ਗਿਆ। ਮਹਾਰਾਜ ਬਾਈ ਸੌ ਘੋੜ ਸਮੇਤ ਨਗਰ ਵਿੱਚ ਦੁਪਹਿਰ ਵੇਲੇ ਵਿਸ਼ਰਾਮ ਕੀਤਾ, ਜਿਨ੍ਹਾਂ ਨੇ ਸੰਗਤਾਂ ਨੂੰ ਕਾਫੀ ਉਪਦੇਸ਼ ਦੇ ਕੇ ਮਾ ਨਿਹਾਲ ਕੀਤਾ ਔਰ ਸੰਗਤਾਂ ਨੂੰ ਅ, ਆਸ਼ੀਰਵਾਦ ਦਿੰਦੇ ਹੋਏ ਮਤਲਬ ਗੁਰੂ ਘਰ ਵਿੱਚ ਸੇਵਾ ਕਰਨ ਦੀ, ਸੇਵਾ ਸੰਭਾਲਣ ਦੀ, ਲੰਗਰ ਲਾਉਣ ਦੀ ਉਪਦੇਸ਼ ਦਿੰਦੇ ਹੋਏ ਮਹਾਰਾਜ ਨੇ ਇਹ ਭੁੰਗਰਨੀ ਵਿਖੇ
ਹਾਂਜੀ।
ਦੁਪਹਿਰਾ ਕੱਟ ਕੇ ਅੱਗੇ ਚਾਲੇ ਪਾਏ ਗਏ। ਸਾਰੇ ਦੇਸ਼ ਵਿਦੇਸ਼।